ਮਹਿਜ਼ ਦੋ ਢਾਈ ਸਾਲ ਲੰਘੇ ਨੇ, ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਜਿਤਾ ਕੇ ਪੰਜਾਬ ਦੀ ਜਿਹੜੀ ਆ ਮੁਖਤਿਆਰੀ ਦਿੱਤੀ, ਤੇ ਪੰਜਾਬ ਦੇ ਜਿਹੜੇ ਆ ਚੀਫ ਮਿਨਿਸਟਰ ਨੇ ਉਹ ਇਸ ਸਮੇਂ ਇੱਕ ਸੀਟ ਦੇ ਉੱਤੇ ਉਹਨਾਂ ਨੇ ਇੰਨਾ ਜ਼ੋਰ ਲਾਇਆ ਹੋਇਆ ਵੀ ਪਤਾ ਨਹੀਂ ਸਮਝ ਲੋਕਾਂ ਨੂੰ ਇਹ ਨਹੀਂ ਆ ਰਹੀ ਕਿ ਜੇਕਰ ਵੈਸੇ ਤਾਂ ਪਹਿਲਾਂ ਵੀ ਬਾਨਵੇਂ ਸੀ ਤੁਹਾਡੇ ਕੋਲ, ਹੁਣ ਵੀ ਜੇ ਤੁਸੀਂ ਜਿੱਤ ਜਾਂਦੇ ਆ ਤਾਂ ਬਾਨਵੇਂ ਹੋ ਜਾਣਗੀਆਂ, ਪਰ ਇਹ ਇੱਕ ਸੀਟ ਨਾਲ ਤੁਸੀਂ ਐਡਾ ਕੀ ਚੇਂਜ ਕਰ ਲਓਗੇ ਜਿਹੜਾ ਤੁਸੀਂ ਦੋ ਢਾਈ ਸਾਲਾਂ ਦੇ ਵਿੱਚ ਬਾਨਵੇਂ ਨਾਲ ਨਹੀਂ ਕਰ ਸਕੇ। ਮੈਂ ਹੁਣੇ ਰਿਪੋਰਟ ਦੇਖ ਰਿਹਾ ਸੀਗਾ, ਅੱਛਾ ਤੁਸੀਂ ਸੁਣ ਰਹੇ ਹੋਣੇ ਕਿ ਲਗਾਤਾਰ ਬਹੁਤ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ, ਮੌਸਮ ਵਿਭਾਗ ਨੇ ਵੀ ਦੱਸਿਆ ਹੋਇਆ। ਇੰਡੀਅਨ ਐਕਸਪ੍ਰੈਸ ਦੀ ਬੀਤੇ ਦਿਨਾਂ ਦੀ ਇੱਕ ਰਿਪੋਰਟ ਸੀਗੀ ਜੇ ਹੁਣ ਜਿਹੜਾ ਉਧਰੋਂ ਸ਼ੁਰੂ ਹੋ ਰਿਹਾ ਮੌਨਸੂਨਾਂ ਦਾ ਕੰਮ ਤੇ ਇਧਰੋਂ ਇਹ ਘੱਗਰ ਨਦੀ ਦਾ ਜਿਹੜਾ ਉਹਨੂੰ ਜ਼ਿਆਦਾ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਉਹਦੇ ਬੰਨ ਵਗੈਰਾ ਜੋ ਵੀ ਕਰਨੇ ਆ। ਇੱਕ ਸੌ ਸ਼ਾਇਦ ਅੱਠ ਜਗ੍ਹਾਵਾਂ ਤੇ, ਸੌ ਪਲੱਸ ਜਗ੍ਹਾਵਾਂ ਤੇ ਜਦੋਂ ਪਿਛਲੀ ਵਾਰ ਹੜ੍ਹ ਆਇਆ ਉਦੋਂ ਘੱਗਰ ਨਦੀ ਦੇ ਜਿਹੜੇ ਆ ਕਿਨਾਰੇ ਟੁੱਟੇ ਸੀ। ਸੋ ਹੁਣ ਇਹਨਾਂ ਦਿਨਾਂ ਦੇ ਵਿੱਚ ਆ ਕੇ ਤੁਸੀਂ ਲੱਗੇ ਹੋਏ ਹੋ ਤੇ ਉਹ ਉਹਦੀ ਇਹਨਾਂ ਨੇ ਜਿਹੜੀ ਆ ਤੌਜ਼ੀ ਉਹਦੀ ਆਰਗੂਮੈਂਟ ਇਹ ਦਿੱਤੀ ਹੈ ਕਿ ਜੀ ਜਿਹੜਾ ਆਪਣਾ ਇਲੈਕਸ਼ਨ ਕੋਡ ਲੱਗਾ ਹੋਇਆ ਸੀਗਾ। ਸੋ ਖੈਰ ਇਹ ਤਾਂ ਚਲੋ ਜਿਹੜਾ ਵੈਸੇ ਇੱਕ ਦੇਖਣ ਵਾਲੀ ਗੱਲ ਹੈ ਕਿ ਇਲੈਕਸ਼ਨ ਕੋਡ ਦੇ ਚੱਲਦੇ ਆ ਕੀ ਜਿਹੜਾ ਕਿੰਨੀ ਕੁ ਪ੍ਰੋਬਲਮ ਆਈ, ਜਿਹੜਾ ਹਜੇ ਤੱਕ ਜਿਹੜਾ ਇਹ ਕੰਮ ਚੱਲ ਰਿਹਾ। ਠੀਕ ਹੈ, ਸਰਕਾਰ ਆਪਣੇ ਕੋਈ ਨਾ ਕੋਈ ਆਰਗੂਮੈਂਟ ਇਹਦੇ ਲਈ ਪੇਸ਼ ਕਰ ਸਕਦੀ ਹੈ ਕਿ ਹਜੇ ਤੱਕ ਅਸੀਂ ਕਿਉਂ ਨਹੀਂ ਕੀਤਾ, ਪਰ ਕਿਉਂਕਿ ਮਾਨ ਸਾਹਿਬ ਤੇ ਲੋਕਾਂ ਨੂੰ ਉਮੀਦਾਂ ਬਹੁਤ ਸੀਗੀਆਂ। ਇਹ ਇਹ ਹੁਣ ਵੈਸੇ ਜਾ ਕੇ ਆਏ ਨੇ ਕੁਝ ਦਿਨ ਪਹਿਲਾਂ, ਕੁਝ ਹਫ਼ਤੇ ਪਹਿਲਾਂ ਮਾਨ ਸਾਹਿਬ ਤੇ ਇਹ ਜਲੰਧਰ ਦੇ ਵੀ ਇੱਕ ਪੁਲ ਤੇ ਜਦੋਂ ਹੜ੍ਹ ਆਏ ਸੀ ਉਦੋਂ ਵੀ ਇਹਨਾਂ ਨੇ ਕਾਫੀ ਗੱਲਾਂ ਬਾਤਾਂ ਕੀਤੀਆਂ ਸੀਗੀਆਂ। ਪਰ ਇਸ ਵਾਰ ਇਹ ਜ਼ਰੂਰ ਹੈ, ਅੱਵਲ ਤਾਂ ਦੁਆ ਗੋ ਆ ਸਾਰੇ ਜਣੇ ਇਹ ਕਿ ਪੰਜਾਬ ਦੇ ਵਿੱਚ ਜਿਹੜੀਆਂ ਹੜ੍ਹਾਂ ਦੇ ਹਾਲਾਤ ਨਾ ਬਣਨ, ਪਰ ਜੇਕਰ ਜ਼ਿਆਦਾ ਬਾਰਿਸ਼ਾਂ ਦੇ ਕਰਕੇ ਕਿਤੇ ਪਾਣੀ ਵੀ ਖੜਾ ਹੁੰਦਾ ਤਾਂ ਹੁਣ ਇਹਨਾਂ ਦੀ ਆਪਣੀ ਜ਼ੁਬਾਨ ਦੇ ਵਿੱਚ ਇਹ ਆ ਕਿ ਉਹ ਅਸੀਂ ਨਵੇਂ-ਨਵੇਂ ਸੀ, ਸਾਨੂੰ ਕੁਝ ਸਮਾਂ ਚਾਹੀਦਾ ਸੀ, ਹੁਣ ਇਹਨਾਂ ਦੇ ਕੋਲ ਢਾਈ ਤਿੰਨ ਸਾਲ ਹੈਗੇ ਆ ਤੇ ਉਹਨੂੰ ਲੈ ਕੇ ਕਿੱਦਾਂ ਅੱਗੇ ਵਧਦੇ ਨੇ। ਕਿਉਂਕਿ ਗੱਲ ਸਿਰਫ ਕਿਸੇ ਦੇ ਉੱਤੇ ਤਨਕੀਦ ਕਰਨ ਦੀ ਨਹੀਂ ਹੁੰਦੀ, ਐਕਚੁਅਲੀ ਜਦੋਂ ਤੁਸੀਂ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੂੰ ਇੱਥੇ ਤੱਕ ਲੈ ਕੇ ਜਾਂਦੇ ਹੋ ਨਾ, ਲੋਕੀ ਤੁਹਾਨੂੰ ਬਾਨਵੇਂ ਸੀਟਾਂ ਜਿਤਾਉਂਦੇ ਨੇ, then you have to do something, ਤੁਹਾਨੂੰ ਫਿਰ ਉਹਦੇ ਲਈ ਕੰਮ ਵੀ ਕਰਨਾ ਪੈਂਦਾ। ਲੇਬਰ ਨੂੰ ਜਿਹੜੀ ਆ ਲੈਂਡ ਸਲਾਈਡਿੰਗ ਵਿਕਟਰੀ ਹਾਸਲ ਹੋਈ ਆ, ਬਹੁਤ ਵੱਡੀ ਮੈਜੋਰਿਟੀ ਜਿਹੜੀ ਆ one of the few history ਦੇ ਵਿੱਚ ਇਸ ਤਰੀਕੇ ਨਾਲ ਹੋਇਆ ਬ੍ਰਿਟੇਨ ਦੀ ਹਿਸਟਰੀ ਦੇ ਵਿੱਚ। ਸੋ ਉਹ ਤੋਂ ਬਾਅਦ ਜਿਹੜੇ ਚਾਂਸਲਰ ਸੀਗੇ ਜੈਰਮੀ ਹੰਟ, ਜਿਹੜੇ ਹੁਣ ਸਾਬਕਾ ਚਾਂਸਲਰ ਹੋ ਗਏ ਨੇ, ਉਹਨਾਂ ਨੇ ਲੇਬਰ ਨੂੰ ਵਧਾਈ ਦਿੰਦਿਆਂ, ਜਿਹੜੀ ਯੂਕੇ ਦੀ ਸੱਤਾਧਾਰੀ ਧਿਰ ਆ, ਉਹਨਾਂ ਨੂੰ ਵਧਾਈ ਦਿੰਦਿਆਂ ਉਹਨਾਂ ਨੂੰ ਇਹ ਗੱਲ ਆਖੀ ਕਿ ਮੈਂ ਉਮੀਦ ਕਰਦਾ ਕਿ ਤੁਸੀਂ ਜਿਹੜੀ ਆਪਣੀ ਤੁਹਾਨੂੰ ਇਹ ਮੈਜੋਰਿਟੀ ਆਵਾਮ ਨੇ ਦਿੱਤੀ ਹੈ, ਇਹਨੂੰ ਤੁਸੀਂ ਜਿਹੜਾ ਐਨ ਐਚ ਐਸ ਨੂੰ ਜਿਹੜਾ ਰਿਫਾਰਮ ਕਰਨ ਲਈ ਵਰਤੋਗੇ, ਕਿਉਂਕਿ ਇੱਥੇ ਨੈਸ਼ਨਲ ਹੈਲਥ ਜਿਹੜੀ ਸਰਵਿਸ ਹੈ ਨਾ, ਉਹਦਾ ਬੜਾ ਇੱਕ ਕ੍ਰਾਈਸਿਸ ਚੱਲ ਰਿਹਾ ਯੂਕੇ ਦੇ ਵਿੱਚ। ਲੋਕਾਂ ਨੂੰ ਡਾਕਟਰ ਦੀ ਅਪਾਇੰਟਮੈਂਟਸ ਦੇ ਲਈ ਬਹੁਤ ਲੰਬਾ ਜਿਹੜਾ ਇੰਤਜ਼ਾਰ ਕਰਨਾ ਪੈਂਦਾ, ਉਹਦੇ ਚੱਲਦਿਆਂ ਬਹੁਤ ਜਿਹੜੀਆਂ ਵੇਟਿੰਗ ਲਿਸਟ ਆ ਵੀ ਜਿਹੜੇ ਲੋਕਾਂ ਨੂੰ ਆਪਣੇ ਅਪਾਇੰਟਮੈਂਟ ਦਾ ਜਾਂ ਬਾਕੀ ਜਿਹੜਾ ਆਪਣੇ ਇਲਾਜ ਦੀ ਸ਼ੁਰੂਆਤ ਦੇ ਲਈ ਜਿਹੜਾ ਇੰਤਜ਼ਾਰ ਕਰਨਾ ਪੈਂਦਾ, ਉਹ ਲੰਬੀਆਂ ਲੰਬੀਆਂ ਸੂਚੀਆਂ ਬਣੀਆਂ ਹੋਈਆਂ ਨੇ। ਸੋ ਉਹਦੇ ਚਲੋ ਵੱਖ-ਵੱਖ ਕਾਰਨ ਨੇ, ਪਰ ਉਹਨਾਂ ਨੇ ਜਿਹੜੀ ਆ ਕਿਹਾ ਜਿਹੜੀ ਆ ਸੱਤਾਧਾਰੀ ਧਿਰ ਆ ਇਸ ਵੇਲੇ ਦੀ, ਜਿਹੜੀ ਲੇਬਰ ਆ, ਉਹਨੂੰ ਕਿਹਾ ਕਿ ਤੁਸੀਂ ਪਲੀਜ਼ ਜਿਹੜਾ ਆਪਣੀ ਇਸ ਮੈਜੋਰਿਟੀ ਨੂੰ ਇਸ ਕੰਮ ਲਈ ਵਰਤੋ ਜਾਂ ਕਿਸੇ ਵੀ ਚੰਗੀਆਂ ਪਾਲਿਸੀ ਬਣਾਉਣ ਦੇ ਲਈ ਵਰਤੋ। ਸੋ ਜੇਕਰ ਇਸ ਸਮੇਂ ਆਮ ਆਦਮੀ ਪਾਰਟੀ ਪੰਜਾਬ ਦੇ ਲਈ ਕੁਝ ਨਹੀਂ ਕਰ ਸਕੀ ਨਾ, ਤਾਂ ਫਿਰ ਤੁਸੀਂ ਕਿਹਦੇ ਤੋਂ ਕੀ ਆਸ ਕਰ ਸਕਦੇ ਹੋ? ਕਿਉਂਕਿ ਜਦੋਂ ਇੱਕ ਸੀਟ ਦੇ ਉੱਤੇ ਇਸ ਤਰੀਕੇ ਦੀ ਲੜਾਈ ਵੇਖਦੇ ਆ ਨਾ, ਫਿਰ ਲੱਗਦਾ ਵੀ ਪਤਾ ਨਹੀਂ ਇੱਕ ਸੀਟ ਨੇ ਕੀ ਚੇਂਜ ਕਰ ਦੇਣਾ ਕਿ ਜਿਹੜੀ ਆਹ ਜਿਮਨੀ ਚੋਣ ਦੇ ਉੱਤੇ ਜੋ ਕੁਝ ਵੀ ਹੋ ਰਿਹਾ। ਅੱਛਾ, ਸਾਡੇ ਕਮਾਲ ਦੀ ਗੱਲ ਹੈ, ਸਾਡੇ ਜਿਹੜੇ ਵਿਰੋਧੀ ਧਿਰ ਆ ਉਹਨਾਂ ਦੇ ਵੱਲੋਂ ਬਿਆਨ ਕੀ ਆਉਂਦੇ ਨੇ ਕਿ ਜੀ ਭਗਵੰਤ ਮਾਨ ਦੀ ਕੁਰਸੀ ਖਤਰੇ ਦੇ ਵਿੱਚ ਹੈ। ਪਹਿਲੀ ਤਾਂ ਗੱਲ, ਇਨ ਮਾਈ ਓਪੀਨੀਅਨ, ਵੈਸੇ ਤਾਂ ਸਿਆਸਤ ਦੇ ਵਿੱਚ ਕੁਝ ਵੀ ਹਰਫੇ ਅਖੀਰ ਨਹੀਂ ਹੁੰਦਾ, ਸਿਆਸਤ ਦੇ ਵਿੱਚ ਜਿਹੜੀਆਂ ਸਥਿਤੀਆਂ ਬਦਲਦੇ ਨੂੰ ਬਹੁਤ ਘੱਟ ਹੀ ਟਾਈਮ ਲੱਗਦਾ। ਵੈਸੇ ਵੀ ਜਿਹੜਾ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਇਹਨਾਂ ਦੀ ਦੱਸਦੇ ਆ ਕਿ ਥੋੜੀ ਬਾਹਲੀ ਜਿਹੜੀ ਆ ਖਟਾਪਟੀ ਚੱਲ ਵੀ ਰਹੀ ਆ ਮਾਨ ਸਾਹਿਬ ਦੀ, ਪਰ ਐਟ the moment ਕੋਈ ਲੀਡਰ ਜਿਹੜਾ ਭਗਵੰਤ ਮਾਨ ਸਾਹਿਬ ਨੂੰ ਚੁਣੌਤੀ ਦਿੰਦਾ ਹੋਵੇ ਨਾ ਆਮ ਆਦਮੀ ਪਾਰਟੀ ਦੇ ਵਿੱਚ, ਉਹ ਕੋਈ ਨਜ਼ਰ ਨਹੀਂ ਆਉਂਦਾ। ਤੇ ਜੇਕਰ ਹੁਣ ਪ੍ਰਤਾਪ ਸਿੰਘ ਬਾਜਵਾ ਆ ਜਾਂ ਜਾਖੜ ਸਾਹਿਬ ਹੈ, ਜੇਕਰ ਇਹ ਸੰਕੇਤ ਦੇ ਰਹੇ ਨੇ ਕਿ ਜਿਹੜੀਆਂ ਇਹਨਾਂ ਦੀ ਪਾਰਟੀ ਕੁਝ ਕਰ ਸਕਦੀ ਹੈ, ਉਹ ਤਾਂ ਕੁਝ ਇੰਪੋਸੀਬਲ ਗੱਲ ਹੈ ਕਿ ਬਾਨਵੇਂ ਸੀਟਾਂ ਦੇ ਵਿੱਚੋਂ ਕਿੱਦਾਂ ਤੁਸੀਂ ਉਹਨਾਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਗਿਰਾ ਸਕਦੇ ਹੋ। ਤੇ ਭਗਵੰਤ ਮਾਨ ਸਾਹਿਬ ਨੂੰ ਕੋਈ ਬਦਲ ਦੇਵੇ, ਉਹ ਵੀ ਕੋਈ ਖਾਸ ਹਜੇ ਨਜ਼ਰ ਨਹੀਂ ਆਉਂਦਾ। ਤੇ ਉਹ ਪਿਛਲੇ ਟਾਈਮ ਜਦੋਂ ਐਡਾ ਵੱਡਾ ਇਹਨਾਂ ਨੇ ਕੰਮ ਕੀਤਾ ਸੀਗਾ, ਉਹ ਦੋ ਤਿੰਨ ਵਾਰੀਆਂ ਤਾਂ ਜਿਹੜਾ ਪਾਰਟੀ ਝੱਲ ਗਈ ਪੰਜਾਬ ਦੇ ਅੰਦਰ, ਕਿਉਂਕਿ ਕਿਤੇ ਨਾ ਕਿਤੇ ਭਗਵੰਤ ਮਾਨ ਇੱਕ ਬਹੁਤ ਵੱਡਾ ਜਿਹੜਾ ਜਿਹੜਾ ਹਲਕੇ ਨੂੰ ਲੈ ਕੇ ਖੜਾ ਸੀਗਾ। ਆਮ ਆਦਮੀ ਪਾਰਟੀ ਦੇ ਜਿਹੜੇ ਮੇਨ ਸਿਆਸੀ ਥੰਮ ਸੀਗੇ, ਉਹਨਾਂ ਦੇ ਵਿੱਚੋਂ ਸਭ ਤੋਂ ਮਜ਼ਬੂਤ ਤੇ ਸਭ ਤੋਂ ਤਗੜਾ ਥੰਮ ਜਿਹੜਾ ਸੀਗਾ ਉਹ ਭਗਵੰਤ ਸਿੰਘ ਮਾਨ ਦਾ ਸੀ। ਤੇ ਜੇਕਰ ਸੁਖਪਾਲ ਸਿੰਘ ਖਹਿਰਾ ਸਾਈਡ ਤੇ ਹੁੰਦੇ ਆ ਤੇ ਜਦੋਂ ਜਾਂ ਸੁੱਚਾ ਸਿੰਘ ਛੋਟੇਪੁਰ ਨੂੰ ਕੱਢਿਆ ਜਾਂਦਾ, ਤਾਂ ਇਹਨਾਂ ਨੇ ਕਿਉਂਕਿ ਭਗਵੰਤ ਮਾਨ ਹੁਣੀ ਸੀਗੇ ਤੇ ਇਸ ਕਰਕੇ ਪਾਰਟੀ ਜਿਹੜੀ ਆ ਕਿਤੇ ਨਾ ਕਿਤੇ ਇੱਕ ਲੀਡਰਸ਼ਿਪ ਦੇ ਨਾਲ ਖੜੀ ਰਹੀ ਤੇ ਉਹ ਜਿਹੜਾ ਬਾਨਵੇਂ ਸੀਟਾਂ ਲੈ ਕੇ ਸੱਤਾ ਦੇ ਵਿੱਚ ਆ ਜਾਂਦੀ ਆ। ਜੇਕਰ ਇਸ ਤਰੀਕੇ ਨਾਲ ਹੁਣ ਆਮ ਆਦਮੀ ਪਾਰਟੀ ਕੋਈ ਇਦਾਂ ਦਾ ਜਿਹੜਾ ਸੁਖਪਾਲ ਸਿੰਘ ਖਹਿਰੇ ਵਰਗਾ ਕੁਝ ਕਰਨ ਦੀ ਕੋਸ਼ਿਸ਼ ਕਰੇਗੀ ਕਿ ਭਗਵੰਤ ਮਾਨ ਨੂੰ ਹਟਾ ਕੇ ਕਿਸੇ ਹੋਰ ਨੂੰ ਜਾਂ ਸੰਧਵਾਂ ਸਾਹਿਬ ਨੂੰ ਲਿਆਂਦਾ ਜਾਂਦਾ ਜਾਂ ਕਿਸੇ ਵੀ ਹੋਰ ਨੂੰ ਲਿਆਂਦਾ ਜਾਂਦਾ, ਜਿਹੜਾ ਖਾਲਾ ਜੀ ਦਾ ਬਾੜਾ ਵਾਲੀ ਗੱਲ ਨਹੀਂ ਹੋਣੀ ਆਮ ਆਦਮੀ ਪਾਰਟੀ ਦੇ ਲਈ ਜਾਂ ਜਿਹੜਾ ਕੇਜਰੀਵਾਲ ਸਾਹਿਬ ਦੇ ਲਈ ਜਾਂ ਜਿਹੜੀ ਦਿੱਲੀ ਦੀ ਸੱਤਾ ਹੈ, ਜੇਕਰ ਉਹ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਕੋਈ ਸੱਤਾ ਪਰਿਵਰਤਨ ਕਰਦੀ ਆ, ਪਰ ਜੇਕਰ ਕਰ ਵੀ ਦਿੰਦੀ ਆ ਤੇ ਵੈਸੇ ਇਹ ਇਹਦੇ ਵਿੱਚ ਜਿਹੜੇ ਆ ਆਪੋਜੀਸ਼ਨ ਪਾਰਟੀ ਦਾ ਇਹ ਇਹਦੇ ਵਿੱਚ ਕੀ ਲੈਣਾ ਦੇਣਾ ਜੀ? ਤੁਸੀਂ ਪੰਜਾਬ ਦੇ ਮਸਲੇ, ਆਹ ਜਿਹੜਾ ਪੰਜਾਬ ਦੇ ਹੜ੍ਹਾਂ ਦੇ ਨਾਲ ਸੰਬੰਧਿਤ ਮਸਲਾ ਆ, ਇਹ ਇਹਨਾਂ ਨੂੰ ਤਾਂ ਉੱਥੇ ਇਹ ਮਸਲੇ ਉਠਾਉਣੇ ਚਾਹੀਦੇ ਨੇ। ਤੇ ਜਾਂ ਚਲੋ ਠੀਕ ਹੈ, ਤੁਸੀਂ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹੋ, ਅੱਜ ਬਿੱਟੂ ਸਾਹਿਬ ਨੇ ਵੀ ਗੱਲ ਕੀਤੀ ਆ, ਗਵਰਨਰ ਦੇ ਨਾਲ ਮੁਲਾਕਾਤ ਕੀਤੀ ਆ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦੀ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੋਈ ਆ। ਪਾਕਿਸਤਾਨ ਦੇ ਵਿੱਚ ਇਹ ਗੱਲ ਬਹੁਤ ਹੁੰਦੀ ਆ ਕਿ ਜੀ ਸਖਤ ਫੈਸਲਿਆਂ ਦੀ ਲੋੜ ਹੈ, ਤੇ ਉੱਥੇ ਬਸ ਉਹ ਜਿਹੜੀ ਲੋੜ ਆ ਉਹੀ ਚੱਲੀ ਜਾ ਰਹੀ ਆ, ਕਿਸੇ ਨੇ ਸਖਤ ਫੈਸਲਾ ਹਜੇ ਤੱਕ ਕੀਤਾ ਨਹੀਂ। ਉਹ ਸੋ ਕਾਲਡ ਜਿਹੜਾ ਸਖਤ ਫੈਸਲਿਆਂ ਦੇ ਨਾਮ ਤੇ ਜਿਹੜਾ ਟੈਕਸ ਵਗੈਰਾ ਵਧਾ ਕੇ ਤਾਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾ ਕੇ ਤਾਂ ਬਸ ਆਪਣੀ ਜਿਹੜੀ ਆ ਸਰਕਾਰ ਚਲਾਈ ਜਾਣ ਡਏ ਨੇ। ਤੇ ਜੇਕਰ ਸੱਚੀਓ, ਕਿਉਂਕਿ ਜਿੱਦਾਂ ਦੀ ਇਕਨੋਮੀ ਆ ਸਾਡੇ ਪੰਜਾਬ ਦੇ ਉੱਤੇ ਤਿੰਨ ਲੱਖ ਕਰੋੜ ਤੋਂ ਜ਼ਿਆਦਾ ਦਾ ਜਿਹੜਾ ਕਰਜ਼ਾ ਆ, ਜੇਕਰ ਇਸੇ ਤਰੀਕੇ ਨਾਲ ਕਹਾਣੀ ਚੱਲਦੀ ਰਹੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਆਜ ਮੋੜਨ ਦੀ ਵੀ ਬਹੁਤ ਪ੍ਰੋਬਲਮ ਹੋ ਜਾਣੀ ਆ। ਪਾਕਿਸਤਾਨ ਦੇ ਅੰਦਰ ਉਹਨਾਂ ਨੂੰ ਵਿਆਜ ਮੋੜਨ ਦੇ ਲਈ ਵੀ ਕਰਜ਼ੇ ਦੇ ਉੱਤੇ ਜਿਹੜਾ ਵਿਆਜ ਪੈ ਰਿਹਾ, ਉਹਨੂੰ ਮੋੜਨ ਦੇ ਲਈ ਵੀ ਕਰਜ਼ਾ ਲੈਣਾ ਪੈਂਦਾ। I M F ਦੇ ਪ੍ਰੋਗਰਾਮ ਦੇ ਵਿੱਚ ਹੀ ਰਹਿ ਰਿਹਾ ਪਾਕਿਸਤਾਨ ਪਿਛਲੇ ਕਈ ਦਹਾਕਿਆਂ ਤੋਂ। ਸੋ ਜੇਕਰ ਤੁਸੀਂ ਗੱਲ ਕਿ ਇਹ ਹੈ ਕਿ ਜੇਕਰ ਬਾਨਵੇਂ ਸੀਟਾਂ ਵਾਲੀ ਪਾਰਟੀ ਕੋਈ ਸਖਤ ਫੈਸਲਾ ਨਹੀਂ ਕਰ ਸਕਦੀ, ਕਿਉਂਕਿ ਜਿਹੜਾ ਜਦੋਂ ਆਮ ਤੌਰ ਤੇ ਗੱਲ ਹੁੰਦੀ ਨਾ ਲੀਡਰ ਦੀ, ਉਹ ਹਸਨ ਨਸਾਰ ਸਾਹਿਬ ਹੁਣੀ ਕਹਿੰਦੇ ਹੁੰਦੇ ਆ ਕਿ ਸਾਡੇ ਖਿੱਤੇ ਦੇ ਵਿੱਚ ਅਸੀਂ ਲੀਡਰ ਸ਼ਬਦ ਨੂੰ ਬਹੁਤ ਛੋਟਾ ਬਣਾ ਦਿੱਤਾ। ਐਕਚੁਅਲੀ ਲੀਡਰ ਸ਼ਬਦ ਬਹੁਤ ਵੱਡਾ ਸ਼ਬਦ ਆ, ਤੇ ਇਹ ਉਹ ਆਮ ਤੌਰ ਤੇ ਕਹਿੰਦੇ ਹੁੰਦੇ ਕਿ ਜਿਹੜੇ ਪਾਕਿਸਤਾਨ ਦੇ ਸਿਆਸੀ ਲੀਡਰ ਆ ਜਾਂ ਜਿਹੜੇ ਸਿਆਸੀ ਆਗੂ ਨੇ, ਜਾਂ ਪੰਜਾਬ ਦੇ ਵਿੱਚ ਆਪਾਂ ਗੱਲ ਕਰ ਲਈਏ, ਮੂੰਹ ਤੇ ਹੁਣ ਆਪਾਂ ਲੀਡਰ ਕਿਉਂਕਿ ਕਹੀਦਾ, ਪਰ ਉਹਨਾਂ ਦਾ ਹੁੰਦਾ ਕਿ ਲੀਡਰ ਜਿਹੜਾ ਕਿਸੇ ਸਟੇਟਸਮੈਨ ਨੂੰ ਆਪਾਂ ਲੀਡਰ ਕਹਿੰਦੇ ਆ। ਲੀਡਰ ਉਹ ਨਹੀਂ ਹੁੰਦਾ ਜਿਹੜਾ ਉਹ ਕੰਮ ਕਰੇ ਜਿਹੜਾ ਆਵਾਮ ਚਾਹੁੰਦੀ ਹੁੰਦੀ ਆ। ਲੀਡਰ ਉਹ ਕੰਮ ਕਰਦਾ ਹੁੰਦਾ ਜਿਹੜਾ ਚਾਹੀਦਾ ਹੁੰਦਾ, ਕਿ ਜਿਹਦੇ ਚੱਲਦਿਆਂ ਬੇਸ਼ੱਕ ਉਹਨੂੰ ਆਵਾਮ ਦੀ ਜਿਹੜੀ ਆ ਮੁਖਾਲਫਤ ਜਾਂ ਉਹਦਾ ਗੁੱਸਾ ਖੱਟਣਾ ਪੈ ਜਾਵੇ ਕੁਝ ਸਮੇਂ ਦੇ ਲਈ, ਪਰ ਕਿਤੇ ਨਾ ਕਿਤੇ ਉਹਨੂੰ ਪਤਾ ਹੋਵੇ ਕਿ in the long run I am doing a good for my country or for my state. Leader ਦਾ ਇਹ ਮਤਲਬ ਹੁੰਦਾ, ਚਾਹੇ ਜੇ ਨਾਲੇ ਸਪੈਸ਼ਲੀ ਜਦੋਂ ਐਡਾ ਵੱਡਾ ਵਿਸ਼ਵਾਸ ਜਿਹੜਾ ਕਿਸੇ ਲੀਡਰ ਦੇ ਉੱਤੇ ਕਿਸੇ ਵੀ ਖਿੱਤੇ ਦੀ ਜਿਹੜੀ ਆ ਆਵਾਮ ਨੇ ਕੀਤਾ ਹੋਵੇ। ਸਾਡੇ ਤਾਂ ਉਹੀ ਜਿਹੜੀਆਂ ਬੈਨੀਫੀਸ਼ੀਅਰੀ ਸਕੀਮਾਂ ਆ, ਉਹੀ ਪਹਿਲਾਂ ਆਟਾ ਦਾਲ ਵਾਲਾ ਸੀਨ ਚੱਲਦਾ ਹੁੰਦਾ ਸੀਗਾ, ਉਹਨਾਂ ਦੀਆਂ ਫੋਟੋ ਲਹਾ ਕੇ ਇਹਨਾਂ ਨੇ ਆਪਣੀਆਂ ਲਗਾ ਦਿੱਤੀਆਂ। ਲਿਆ ਕਿ ਨੱਬੇ ਪਲੱਸ ਸੀਟਾਂ ਲੈ ਕੇ ਜੇਕਰ ਪੰਜਾਬ ਦੇ ਲਈ ਆਮ ਆਦਮੀ ਪਾਰਟੀ ਕੁਝ ਨਾ ਕਰ ਸਕੀ ਤੇ ਇਹ ਕੋਈ ਚੰਗੀ ਗੱਲ ਨਹੀਂ ਬਹੁਤ, ਕਿਉਂਕਿ ਸਖਤ ਫੈਸਲਿਆਂ ਦੀ ਜ਼ਰੂਰਤ ਹੈ। ਜਿਸ ਤਰੀਕੇ ਦਾ ਫਾਈਨੈਂਸ਼ੀਅਲ ਜਿਹੜੀਆਂ ਚੀਜ਼ਾਂ ਨੇ ਨਾ, ਜਿਹਨੂੰ ਕਿ ਆਮ ਆਵਾਮ ਕਈ ਵਾਰ ਨਹੀਂ ਸਮਝਦੀ, ਪਰ ਜਿਸ ਲੈਵਲ ਤੇ ਕਰਜ਼ਾ ਪੰਜਾਬ ਦਾ ਹੋ ਚੁੱਕਾ, ਉਹਨੂੰ ਘਟਾਉਣ ਦੇ ਲਈ, ਉਹਨੂੰ ਖਤਮ ਕਰਨ ਦੇ ਲਈ ਕੁਝ ਸਖਤ ਫੈਸਲਿਆਂ ਦੀ ਜ਼ਰੂਰਤ ਆ। ਉਹ ਇਦਾਂ ਦੇ ਵੀ ਹੋ ਸਕਦੇ ਨੇ ਕਿ ਜਿਹੜੇ ਲੋਕਾਂ ਨੂੰ ਸ਼ਾਇਦ ਨਾ ਵੀ ਚੰਗੇ ਲੱਗਣ, ਪਰ ਪਤਾ ਹੋਵੇ ਕਿ ਇਨ ਦਾ ਲੌਂਗ ਰਨ ਇਹ ਕੰਟਰੀ ਜਾਂ ਸਟੇਟ ਦੇ ਲਈ ਚੰਗੇ ਆ। ਉਹ ਫਿਰ ਉਹ ਹਸਨ ਨਸਾਰ ਸਾਹਿਬ ਉਹਨਾਂ ਦੀ ਗੱਲ ਹੈ ਕਿ ਜਿਹੜੇ ਪੁਲ ਆ ਜਾਂ ਜਿਹੜੇ ਸੜਕਾਂ ਆ, ਇਹ ਬਣਾਉਣੇ ਭਾਈ ਰਾਜ ਮਿਸਤਰੀਆਂ ਦੇ ਕੰਮ ਹੁੰਦੇ ਆ, ਮੁੱਖ ਮੰਤਰੀਆਂ ਦੇ ਜਾਂ ਪ੍ਰਧਾਨ ਮੰਤਰੀਆਂ ਦੇ ਕੰਮ ਸੜਕਾਂ ਬਣਾਉਣਾ ਨਹੀਂ ਹੁੰਦਾ, ਉਹਨਾਂ ਦੇ ਕੰਮ ਨਸਲਾਂ ਬਣਾਉਣਾ ਹੁੰਦਾ। ਤੇ ਉਹ ਨਸਲਾਂ ਬਣਾਉਣ ਦੇ ਲਈ ਤੁਹਾਨੂੰ ਨੀਤੀਆਂ ਬਣਾਉਣੀਆਂ ਪੈਂਦੀਆਂ। ਬਾਰ-ਬਾਰ ਅਸੀਂ ਕਹਿੰਦੇ ਆ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਪੰਜਾਬ ਖੇਤੀ ਪ੍ਰਧਾਨ ਸੂਬਾ, ਆਪਾਂ ਕਿੰਨੀ ਕੁ ਨਵੀਂ ਕੋਈ ਜਿਹੜੀ ਆ ਨੀਤੀ ਖੇਤੀ ਦੇ ਨਾਲ ਸੰਬੰਧਿਤ ਦੇਖੀ ਆ? ਈਵਨ ਦੋ ਕਿ ਇਹਨਾਂ ਦੀ ਸਰਕਾਰ ਵੀ ਜਿਹੜੀ ਆ ਕਿਤੇ ਨਾ ਕਿਤੇ ਜਿਹੜੀ ਆ ਉਹ ਕਿਸਾਨ ਅੰਦੋਲਨ ਦੇ ਵਿੱਚੋਂ ਨਿਕਲੀ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਲੋਕਾਂ ਦੇ ਵਿੱਚ ਇੰਨੀ ਜ਼ਿਆਦਾ ਅਵੇਅਰਨੈਸ ਆਈ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਪੁਰਾਣੀਆਂ ਸਿਆਸੀ ਪਾਰਟੀਆਂ ਕੀ ਕਰਦੀਆਂ ਰਹੀਆਂ। ਉਹਨਾਂ ਦੇ ਕੋਲ ਆਪਸ਼ਨ ਇੱਕੋ ਹੀ ਸੀ, ਕਿਉਂਕਿ ਰਾਜੇਵਾਲ ਸਾਹਿਬ ਉਸ ਤਰੀਕੇ ਨਾਲ ਹਜੇ ਉਹ ਪਾਰਟੀ ਉਹਨਾਂ ਦੀ ਕੋਈ ਬਣੀ ਨਹੀਂ ਸੀ, ਉਹ ਤਾਂ ਐਵੇਂ ਉਹਨਾਂ ਨੇ ਚਾਂਸ ਲੈ ਲਿਆ, ਪਰ ਉਹਨਾਂ ਦੇ ਕੋਲ ਇੱਕੋ ਆਪਸ਼ਨ ਸੀ ਤਾਂ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ। ਸੋ ਉਸ ਕਿਸਾਨ ਅੰਦੋਲਨ ਦੀ ਬਦੌਲਤ ਜਿਨ੍ਹਾਂ ਦੇ ਚੱਲਦਿਆਂ ਇਹਨਾਂ ਦੀ ਸਰਕਾਰ ਬਣੀ, ਉਸ ਤੋਂ ਬਾਅਦ ਹੁਣ ਫਿਰ ਇੱਕ ਕਿਸਾਨ ਅੰਦੋਲਨ ਜਿਹੜਾ ਲੰਬੇ ਸਮੇਂ ਤੋਂ ਪੰਜਾਬ ਤੇ ਹਰਿਆਣੇ ਦੀਆਂ ਬਰੂਹਾਂ ਤੇ ਬੈਠਾ, ਜਿਹਦੇ ਵਿੱਚ ਖੁਦ ਜਿਹੜੇ ਆ ਵਿਚੋਲਗੀ ਕਰਦੇ ਰਹੇ ਨੇ ਮੁੱਖ ਮੰਤਰੀ ਸਾਹਿਬ। ਸੋ ਕਿਸਾਨਾਂ ਨੂੰ ਲੈ ਕੇ, ਖੇਤੀਬਾੜੀ ਨੀਤੀ ਨੂੰ ਲੈ ਕੇ, ਜਿਹੜਾ ਉਹ ਜਿਹੜੀ ਇਹਨਾਂ ਨੇ ਮੂੰਗੀ ਦੀ ਫਸਲ ਨੂੰ ਲੈ ਕੇ ਗੱਲ ਕਹੀ ਸੀਗੀ, ਉਹ ਤੇ ਵੀ ਮੈਂ ਹੁਣੇ ਬੀਬੀਸੀ ਪੰਜਾਬੀ ਤੇ ਦੇਖ ਰਿਹਾ ਸੀਗਾ ਵੀ ਸ਼ਾਇਦ ਕਿਸਾਨ ਕੋਈ ਜ਼ਿਆਦਾ ਜਿਹੜਾ ਉਹ ਨਹੀਂ ਹੈਗੇ ਕਿ ਅਸੀਂ ਉਹ ਫਸਲ ਬੀਜੀਏ। ਪੰਜਾਬ ਤੋਂ ਬਾਅਦ ਆਪਾਂ ਇੱਕ ਅੰਤਰਰਾਸ਼ਟਰੀ ਮਸਲੇ ਤੇ ਆਉਂਦੇ ਆ ਜੀ। ਉਹਦੇ ਵਿੱਚ ਕਿਉਂਕਿ ਇੰਡੀਆ ਦੇ ਜਿਹੜੇ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਸਾਹਿਬ, ਉਹ ਵੀ ਜਿਹੜਾ ਰਸ਼ੀਆ ਪਹੁੰਚੇ ਹੋਏ ਨੇ। ਉਧਰੋਂ ਜਿਹੜਾ ਯੂ ਐਸ ਦੇ ਵਿੱਚ ਨੇਟੋ ਸਮਿਟ ਹੋਣ ਜਾ ਰਹੀ ਹੈ ਤੇ ਉਸ ਤੋਂ ਪਹਿਲਾਂ ਜਿਹੜਾ ਰਸ਼ੀਆ ਦੇ ਵੱਲੋਂ ਯੂਕਰੇਨ ਦੇ ਉੱਤੇ, ਵੈਸੇ ਤਾਂ ਇਹਨਾਂ ਦੀ ਵਾਰ ਜਿਹੜੀ ਆ ਲਗਾਤਾਰ ਹੀ ਜਾਰੀ ਹੈ, ਪਰ ਇਹਨਾਂ ਨੇ ਕਾਫੀ ਤਗੜੇ ਜਿਹੜੇ ਆ ਹਮਲੇ ਕੀਤੇ ਆ, ਮਿਸਾਈਲ ਸਟ੍ਰਾਈਕਸ ਕੀਤੀਆਂ ਤੇ ਕੀਵ ਦੇ ਇੱਕ ਸਭ ਤੋਂ ਵੱਡੇ ਜਿਹੜੇ ਬੱਚਿਆਂ ਦਾ ਜਿਹੜਾ ਹਸਪੀਟਲ ਆ ਉਹਦੇ ਤੇ ਜਿਹੜਾ ਹਮਲਾ ਹੋਇਆ ਆ। ਇਹਦੇ ਵਿੱਚ ਇਹ ਜਿਹੜਾ ਬੱਚਿਆਂ ਦਾ ਹਸਪੀਟਲ ਆ, ਬੀਬੀਸੀ ਰਿਪੋਰਟ ਕਰ ਰਿਹਾ ਕਿ ਦੋ ਜਿਹੜੇ ਆ ਲੋਕ ਇਹਦੇ ਵਿੱਚ ਮਾਰੇ ਗਏ ਆ। ਆਲ ਟੁਗੇਦਰ ਛੱਤੀ ਲੋਕਾਂ ਦੀ ਮੌਤ ਹੋਈ ਆ ਇਹ ਜਿਹੜੇ ਰੀਸੈਂਟ ਇਹਨਾਂ ਨੇ ਮਿਸਾਈਲ ਸਟ੍ਰਾਈਕਸ ਕੀਤੀਆਂ ਰਸ਼ੀਆ ਨੇ, ਤੇ ਇਹਦੇ ਵਿੱਚ ਇੱਕ ਸੌ ਚਾਲੀ ਲੋਕ ਜਿਹੜੇ ਆ ਉਹ ਜ਼ਖਮੀ ਹੋਏ ਨੇ। ਇਹ ਪ੍ਰੈਜ਼ੀਡੈਂਟ ਵੋਲਦੀਮੀਰ ਜ਼ੈਲੈਂਸਕੀ ਜਿਹੜੇ ਯੂਕਰੇਨੀਅਨ ਪ੍ਰੈਜ਼ੀਡੈਂਟ ਆ, ਉਹਨਾਂ ਦੇ ਚੀਫ ਆਫ ਸਟਾਫ ਨੇ ਜਿਹੜਾ ਇਹ ਗੱਲ ਆਖੀ ਆ। ਸੋ ਹਸਪੀਟਲ ਦਾ ਵੀ ਦੱਸਦੇ ਆ ਕਿ ਕਾਫੀ ਜਿਹੜਾ ਭਾਗ ਆ ਇਹਦੇ ਵਿੱਚ ਜਿਹੜਾ ਡਿਸਟਰੋਇਡ ਹੋਇਆ, ਜਿਹੜਾ ਇਹ ਮਿਸਾਈਲ ਸਟ੍ਰਾਈਕ ਹੋਈ ਆ। ਇਹਦੇ ਵਿੱਚ ਰਸ਼ੀਆ ਨੇ ਇਹ ਗੱਲ ਕਹੀ ਆ ਕਿ ਜਿਹੜੇ ਆ ਵੀ ਉਹਨਾਂ ਦੇ ਵੱਲੋਂ ਹਮਲੇ, ਮਿਸਾਈਲ ਸਟ੍ਰਾਈਕਸ ਜ਼ਰੂਰ ਕੀਤੀਆਂ ਗਈਆਂ, ਪਰ ਇਹ ਜਿਹੜਾ ਅਟੈਕ ਆ ਇਹ ਉਹਨਾਂ ਨੇ ਨਹੀਂ ਕੀਤਾ ਬੱਚਿਆਂ, ਉਹਨਾਂ ਨੇ ਤਾਂ ਸਿਰਫ ਮਿਲਟਰੀ ਇਨਫਰਾਸਟ੍ਰਕਚਰ ਤੇ ਅਟੈਕ ਕੀਤਾ ਯੂਕਰੇਨ ਦਾ, ਤੇ ਇਹ ਯੂਕਰੇਨ ਦੇ ਵੱਲੋਂ ਆਪ ਹੀ ਜਿਹੜਾ ਕੀਤਾ ਗਿਆ ਜਿਹੜਾ ਉੱਥੇ ਉਹਨਾਂ ਦੇ ਬੱਚਿਆਂ ਦੇ ਹਸਪੀਟਲ ਦੇ ਉੱਤੇ ਆ। ਖੈਰ ਇਹਨੂੰ ਆਬਵੀਅਸਲੀ ਯੂਕਰੇਨ ਨੇ ਨਕਾਰਿਆ ਤੇ ਉਧਰੋਂ ਯੂ ਐਸ ਏ ਵੀ ਜਿਹੜਾ ਯੂਕਰੇਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਰਸ਼ੀਆ ਦੇ ਵੱਲੋਂ ਇਹ ਹਮਲਾ ਕੀਤਾ ਗਿਆ, ਉਹ ਉਸੇ ਗੱਲ ਨੂੰ ਮੰਨ ਰਿਹਾ। ਤੇ ਕੱਲ ਨੂੰ ਵੈਸੇ ਉੱਥੇ ਨੇਟੋ ਸਮਿਟ ਹੋਣ ਜਾ ਰਹੀ ਆ ਬਹੁਤ ਵੱਡੀ, ਤੇ ਲੱਗਦਾ ਵੀ ਇਦਾਂ ਹੀ ਆ ਕਿ ਕਿਤੇ ਨਾ ਕਿਤੇ ਰਸ਼ੀਆ ਨੇ ਜਿਹੜਾ ਉਹ ਸੁਨੇਹਾ ਦਿੱਤਾ ਕਿ ਅਸੀਂ ਜਿਹੜਾ ਨੇਟੋ ਨੂੰ, ਤੇ ਤੁਹਾਨੂੰ ਪਤਾ ਯੂਕਰੇਨ ਜਿਹੜਾ ਨੇਟੋ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ, ਇਹ ਕਿਤੇ ਨਾ ਕਿਤੇ ਇੱਕ ਬੁਨਿਆਦ ਵੀ ਆ ਇਸ ਸਾਰੇ ਕਨਫਲਿਕਟ ਦੀ ਕਿ ਯੂਕਰੇਨ ਜੇਕਰ ਨੇਟੋ ਦੇ ਵਿੱਚ ਸ਼ਾਮਲ ਹੁੰਦਾ। ਤੇ ਉਧਰੋਂ ਇਹਨਾਂ ਨੇ ਸਿਕਿਉਰਿਟੀ ਕਾਉਂਸਲ ਦੀ ਜਿਹੜੀ ਮੀਟਿੰਗ ਵੀ ਬੁਲਾ ਲਈ ਆ ਕਿ ਇਹ ਜਿਹੜੇ ਆ ਵੀ ਇਹਨਾਂ ਨੇ ਯੂਕਰੇਨ ਦਾ ਇਹ ਕਹਿਣਾ ਕਿ ਉਹਨਾਂ ਦੇ ਕੋਲ ਐਵੀਡੈਂਸ ਨੇ ਕਿ ਇਹਨਾਂ ਨੇ, ਭਾਵ ਰਸ਼ੀਆ ਨੇ ਜਿਹੜਾ ਉਹ ਸਿਵਿਲੀਅਨ ਇਨਫਰਾਸਟ੍ਰਕਚਰ ਦੇ ਉੱਤੇ ਜਿਹੜਾ ਅਟੈਕ ਕੀਤਾ, ਤੇ ਉਹ ਇਹਨੂੰ ਜਿਹੜਾ ਆਪਣਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਆ ਵੀ ਉਹਦੇ ਵਿੱਚ ਵੀ ਉਹ ਲੈ ਕੇ ਜਾਣਗੇ। ਤੇ ਹੁਣ ਉਹਨਾਂ ਨੇ ਜਿਹੜਾ ਸਿਕਿਉਰਿਟੀ ਕਾਉਂਸਲ ਦੀ ਮੀਟਿੰਗ ਵੀ ਬੁਲਾ ਲਈ ਆ। ਅੱਛਾ, ਵੈਸੇ ਇਹ ਕਿਆ ਇਤਫਾਕਨ ਗੱਲ ਹੈ, ਜਦੋਂ ਯੂਕਰੇਨ ਦੇ ਉੱਤੇ ਪਹਿਲੇ ਦਿਨ ਅਟੈਕ ਕੀਤਾ ਨਾ, ਜਦੋਂ ਦੋ ਸਾਲ ਪਹਿਲਾਂ ਜਦੋਂ ਇਸ ਸਾਰੀ ਜੰਗ ਦੀ ਸ਼ੁਰੂਆਤ ਹੋਈ ਆ, ਜਿਹਨੂੰ ਕਿ ਰਸ਼ੀਆ ਦੇ ਵੱਲੋਂ ਸਪੈਸ਼ਲ ਮਿਲਟਰੀ ਆਪਰੇਸ਼ਨ ਕਿਹਾ ਜਾਂਦਾ, ਸੋ ਉਦੋਂ ਪਾਕਿਸਤਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਇਮਰਾਨ ਖਾਨ ਸਾਹਿਬ ਆ ਉਹ ਉੱਥੇ ਮੌਜੂਦ ਸੀਗੇ। ਤੇ ਅੱਜ ਜਦੋਂ ਜਿਹੜਾ ਇੱਕ ਵਾਰ ਫਿਰ ਜਿਹੜਾ ਬੜਾ ਤਗੜਾ ਪਿਛਲੇ ਕਈ ਦਿਨਾਂ ਤੋਂ ਜਿਹੜਾ ਥੋੜੀ ਸ਼ਾਂਤੀ ਚੱਲ ਰਹੀ ਸੀਗੀ, ਤੇ ਹੁਣ ਇੱਕਦਮ ਫਿਰ ਜਿਹੜਾ ਰਸ਼ੀਆ ਨੇ ਅਟੈਕ ਕੀਤਾ ਯੂਕਰੇਨ ਦੇ ਉੱਤੇ ਕਾਫੀ ਵੱਡਾ, ਤੇ ਉਦੋਂ ਭਾਰਤੀ ਜਿਹੜੇ ਆ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਸਾਹਿਬ ਆ ਜਿਹੜੇ ਉਹ ਉੱਥੇ ਗਏ ਹੋਏ ਨੇ। ਜਿਹੜਾ ਯੂ ਐਸ ਏ ਇੰਡੀਆ ਨੂੰ ਇੱਕ ਰਣਨੀਤਿਕ ਪਲੇਅਰ ਮੰਨਦਾ, ਸਪੈਸ਼ਲੀ ਅਗੇਂਸਟ ਦਾ ਚਾਈਨਾ। ਸੋ ਉਸ ਸਮੇਂ ਜਿਹੜਾ ਇੰਡੀਆ ਦਾ ਰਸ਼ੀਆ ਦੇ ਵਿੱਚ ਹੋਣਾ ਇੰਡੀਅਨ ਪ੍ਰਾਈਮ ਮਿਨਿਸਟਰ ਦਾ, ਤੇ ਇਹਨੂੰ ਲੈ ਕੇ ਇੰਡੀਅਨ ਮੀਡੀਆ ਹੀ ਇਹ ਰਿਪੋਰਟ ਕਰ ਰਿਹਾ ਕਿ ਜਿਹੜੇ ਸਰਗੇਈ ਲਾਵਰੋਵ ਆ, ਇਹ ਵੀ ਇੱਕ ਵੱਡੀ ਹਸਤੀ ਆ ਰਸ਼ੀਆ ਦੀ, ਉੱਥੇ ਜਿਹੜੇ ਆ ਫੋਰਨ ਮਿਨਿਸਟਰ ਨੇ ਉੱਥੇ ਦੇ, ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਵਰਲਡ ਆ ਜਾਂ ਜਿਹੜੇ ਸਪੈਸ਼ਲੀ ਉਹਨਾਂ ਨੇ ਯੂ ਐਸ ਏ ਜਾਂ ਇਸ ਤਰੀਕੇ ਦਾ ਵੈਸਟਰਨ ਜਿਹੜੀਆਂ ਕੰਟਰੀਜ਼ ਆ, ਵੀ ਉਹ ਜੈਲਸ ਹੋਣਗੇ ਕਿ ਵਨ ਆਫ ਦਾ ਜਿਹੜਾ ਵਾਈਬ੍ਰੈਂਟ ਡੈਮੋਕ੍ਰੇਸੀ ਜਿਹੜੀ ਇੰਡੀਆ ਆ, ਕਿ ਉਹਦੇ ਜਿਹੜੇ ਆਗੂ ਆ ਉਹ ਇਸ ਸਮੇਂ ਰਸ਼ੀਆ ਦੇ ਵਿੱਚ ਮੌਜੂਦ ਨੇ। ਆਬਵੀਅਸਲੀ ਕਿਤੇ ਨਾ ਕਿਤੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜੇ ਤੁਸੀਂ ਨੇਟੋ ਦੀ ਸਮਿਟ ਕਰਨ ਜਾ ਰਹੇ ਹੋ, ਉਹ ਵੀ ਕਾਫੀ ਜਿਹੜਾ ਦਹਾਕਿਆਂ ਦੇ ਬਾਅਦ ਇੱਕ ਕਾਫੀ ਵੱਡਾ ਜਿਹੜਾ ਨੇਟੋ ਨੂੰ ਲੈ ਕੇ ਜਿਹੜਾ ਇਹ ਸਾਰਾ ਸਮਿਟ ਹੈ ਉੱਥੇ ਵਾਸ਼ਿੰਗਟਨ ਦੇ ਵਿੱਚ, ਜਿਹੜਾ ਇੱਧਰ ਸਰ ਕੀਅਰ ਸਟਾਰਮਰ ਵੀ ਜਾ ਰਹੇ ਨੇ ਤੇ ਕਿਹਾ ਜਾ ਰਿਹਾ ਕਿ ਇਹਨਾਂ ਦੀ ਮੁਲਾਕਾਤ ਵੀ ਜਿਹੜੀ ਆ ਜੋ ਬਾਈਡਨ ਸਾਹਿਬ ਦੇ ਨਾਲ ਹੋਣੀ ਆ। ਤੇ ਜਿਹੜੇ ਜ਼ੈਲੈਂਸਕੀ ਸਾਹਿਬ ਆ, ਉਹਨਾਂ ਨੇ ਪੂਰੀ ਕੋਸ਼ਿਸ਼ ਕਰਨੀ ਆ ਕਿ ਹੁਣ ਉਹਨਾਂ ਨੂੰ ਜਿਹੜਾ ਹੋਰ, ਕਿਉਂਕਿ ਉਹ ਹਮੇਸ਼ਾ ਜਿਹੜਾ ਕੋਸ਼ਿਸ਼ ਕਰਦੇ ਨੇ ਕਿ ਵੱਧ ਤੋਂ ਵੱਧ ਉਹਨਾਂ ਨੂੰ ਮਦਦ ਜਿਹੜੀ ਆ ਉਹ ਮਿਲ ਸਕੇ, because ਇਹ ਹੁਣ ਉਹਨਾਂ ਦੀ ਇਦੂੰ ਵੀ ਜ਼ਿਆਦਾ ਕੋਸ਼ਿਸ਼ ਰਹਿਣੀ ਆ, ਕਿਉਂਕਿ ਜਿਸ ਤਰੀਕੇ ਦੀਆਂ ਸਥਿਤੀਆਂ ਬਣ ਰਹੀਆਂ ਨੇ ਯੂ ਐਸ ਏ ਦੇ ਅੰਦਰ, ਲੱਗਦਾ ਕਿ ਡੋਨਲਡ ਟਰੰਪ ਜਿਹੜੇ ਆ ਮੋਸਟ ਲਾਈਕਲੀ ਹੋ ਸਕਦੇ ਆ ਉਹ ਵਾਈਟ ਹਾਊਸ ਦੇ ਅੰਦਰ ਨਵੰਬਰ ਦੀਆਂ ਚੋਣਾਂ ਤੋਂ ਬਾਅਦ। ਤੇ ਜੇਕਰ ਜਿਹੜੇ ਟਰੰਪ ਸਾਹਿਬ ਹੁੰਦੇ ਆ ਵਾਈਟ ਹਾਊਸ ਦੇ ਵਿੱਚ ਤੇ ਯੂਕਰੇਨ ਨੂੰ ਜਿਹੜੀ ਮਦਦ ਮਿਲਣੀ ਉਹ ਬਹੁਤ ਹੀ ਮੁਸ਼ਕਲ ਵਾਲਾ ਕੰਮ ਹੋ ਜਾਣਾ। ਤੇ ਉਹ ਤਾਂ ਵੈਸੇ ਤੁਹਾਨੂੰ ਪਤਾ ਕਿ ਨੇਟੋ ਦੇ ਖਿਲਾਫ ਵੀ ਡੋਨਲਡ ਟਰੰਪ ਸਾਹਿਬ ਬਹੁਤ ਕੁਝ ਬੋਲ ਦਿੰਦੇ ਆ। ਸੋ ਇਸ ਕਰਕੇ ਜ਼ੈਲੈਂਸਕੀ ਸਾਹਿਬ ਨੇ ਪੂਰੀ ਕੋਸ਼ਿਸ਼ ਕਰਨੀ ਆ ਕਿ ਵੀ ਸਾਨੂੰ ਮਦਦ ਮਿਲ ਸਕੇ। ਪਰ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਇਸ ਸਮੇਂ ਰਸ਼ੀਆ ਦੇ ਵਿੱਚ ਹੋਣਾ, ਕਿ ਰਸ਼ੀਆ ਨੇਟੋ ਨੂੰ ਇਹ ਸੁਨੇਹਾ ਦੇ ਰਿਹਾ ਜਾਂ ਇਹ ਸੰਕੇਤ ਦੇ ਰਿਹਾ ਕਿ ਅਸੀਂ ਵੀ, ਸਾਡਾ ਵੀ ਇੱਕ ਗਰੁੱਪ ਆ। ਹਾਲਾਂਕਿ ਇੰਡੀਆ ਹਮੇਸ਼ਾ ਜਿਹੜਾ ਨਾਨ ਅਲਾਈਨ ਦਾ ਹਿੱਸਾ ਰਹਿੰਦਾ ਕਿ ਕਿਸੇ ਦੇ ਨਾਲ ਵੀ ਨਾ ਕਿਸੇ ਦੇ ਨਾਲ ਵਾਧੂ ਦੋਸਤੀ, ਨਾ ਕਿਸੇ ਦੇ ਨਾਲ ਬੈਰ, ਕਿ ਅਸੀਂ ਸਾਂਝੇ ਜਿਹੜਾ ਮਿੱਤਰ ਆ ਸਾਡੇ ਸਾਡੇ ਵੀ ਸਾਡੇ ਮੁਲਕ ਦੇ ਇੰਡੀਆ ਦੇ ਵੀ ਸਾਰੇ ਸਾਂਝੇ ਅਸੀਂ ਮਿੱਤਰਤਾ ਰੱਖਦੇ ਆ। ਲੰਬੇ ਸਮੇਂ ਤੋਂ ਇੰਡੀਆ ਦਾ ਇਹੀ ਸਟੈਂਡ ਰਿਹਾ, ਜੋ ਕਿ ਕਾਫੀ ਬਹੁਤ ਸਾਰੀਆਂ ਜਗ੍ਹਾ ਤੇ ਸਰਾਹਿਆ ਵੀ ਜਾਂਦਾ। ਸੋ ਇਹਨੂੰ ਲੈ ਕੇ ਹੁਣ ਇਹ ਕਿੱਦਾਂ ਦੇ ਸੰਕੇਤ ਦੇ ਰਿਹਾ ਇਹ ਚੀਜ਼ ਕਿ ਇੱਕ ਪਾਸੇ ਨੇਟੋ ਕੰਟਰੀਜ਼ ਦੀਆਂ ਜਿਹੜੀਆਂ ਮੁਲਾਕਾਤ ਹੋ ਰਹੀ ਆ, ਰਸ਼ੀਆ ਯੂਕਰੇਨ ਦੇ ਉੱਤੇ ਬਹੁਤ ਵੱਡਾ ਹਮਲਾ ਵੀ ਕਰਦਾ ਤੇ ਉਦੋਂ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ ਉਹ ਰਸ਼ੀਆ ਦੇ ਵਿੱਚ ਮੌਜੂਦ ਨੇ। ਸੋ ਖੈਰ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਲਗਾਤਾਰ ਤੁਹਾਡੇ ਨਾਲ ਜਿਹੜਾ ਗੱਲਬਾਤ ਕਰਦੇ ਰਵਾਂਗੇ। ਤੇ ਜੇਕਰ ਤੁਸੀਂ YouTube ਤੇ ਵੇਖ ਰਹੇ ਹੋ ਤਾਂ ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਰ ਰੋਜ਼ ਤੁਹਾਡੇ ਨਾਲ ਜੁੜੀਦਾ। ਤੇ ਜੇਕਰ ਤੁਸੀਂ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।